ਗੱਲ ਕੀ, ਕੱਲ ਹੀ ਬਸ ਸ਼ਾਮ ਨੂੰ ਕਹਿੰਦਾ ਪੈਸੇ ਦੇ, ਦਵਾਈ ਲੈ ਕੇ ਆਉਣੀ ਆ। ਖਾਂਸੀ ਸੀ ਇਹਨੂੰ, ਟੀਬੀ ਕਰਕੇ ਦਵਾਈ ਚੱਲਦੀ ਹੈ ਪਹਿਲਾਂ ਹੀ। ਅਸੀਂ ਕਿਹਾ ਇਹਦਾ ਕੋਈ ਦੋਸਤ ਮਿੱਤਰ ਨਾਲ ਕਹਿੰਦਾ ਦੋਰਾਹੇ ਜਾ ਕੇ ਦਵਾਈ ਲੈਣੀ। ਅਸੀਂ ਕਿਹਾ ਚਲੋ, ਪੈਸੇ ਦਿੱਤੇ ਇਹਨੂੰ, ਆ ਗਿਆ। ਰਾਤ ਕਹਿੰਦਾ ਉੱਥੇ ਹੀ ਰਹੂੰਗਾ, ਕੱਲ੍ਹ ਨੂੰ ਆਊਂਗਾ ਹੀ। ਬਸ ਸੁਬਹ ਹੁਣ ਫੋਨ ਆ ਗਿਆ, ਕਹਿੰਦੇ ਵੀ ਆਹ ਕੁਛ ਹੋ ਗਿਆ।
ਪਿੰਡ ਕਿਹੜਾ ਨੇ?
ਇਹਦਾ ਪਿੰਡ ਹੀ ਰੁੜਕੀ ਕਲਾਂ ਜੀ।
ਇੱਥੇ
ਮੇਰੇ ਸਾਡੇ ਕੋਲੇ ਰਹਿੰਦਾ ਸੀ, ਮੇਰਾ ਮਾਮਾ ਜੀ, ਕੋਟਾਲਾ ਪਿੰਡ ਆ ਜੀ ਆਪਣਾ।
ਕਿਹਦੇ ਨਾਲ ਆਏ ਨੇ ਤੁਸੀਂ ਕਹਿ ਰਹੇ ਹੋ ਕਿ ਦੋਸਤ ਨਾਲ ਕਹਿ ਰਹੇ ਸੀ?
ਇਹ ਕੋਈ ਦੋਸਤ ਨਾਲ, ਸਾਨੂੰ ਤਾਂ ਪਤਾ ਨਹੀਂ, ਹੁਣ ਜਸਟ ਫੋਨ ਹੀ ਆਇਆ ਜੀ ਆਪਾਂ ਨੂੰ ਤਾਂ ਜੀ।
ਤੁਹਾਨੂੰ ਕਦੋਂ ਕੁ ਪਤਾ ਲੱਗਿਆ ਘਟਨਾ ਦਾ?
ਆਹ ਹੁਣੀ ਬਸ ਘੰਟੇ ਕੁ ਪਹਿਲਾਂ ਹੀ ਪਤਾ ਲੱਗਿਆ ਜੀ, ਕਹਿੰਦੇ ਵੀ ਆ ਸੁਸਾਈਡ ਕਰ ਲਿਆ ਜੀ ਇਹਨਾਂ ਨੇ।
ਘਰੋਂ ਕਦ ਕਦੇ ਆਏ ਹੋਏ ਨੇ?
ਘਰੋਂ ਕੱਲ ਆਏ ਨੇ, 4 ਵਜੇ ਦੇ ਆਏ ਨੇ ਜੀ ਕੱਲ।
ਤੇ ਤੁਸੀਂ ਪਤਾ ਨਹੀਂ ਕੀਤਾ ਵੀ ਕਿੱਥੇ ਗਏ ਨੇ?
ਕੱਲ ਫੋਨ ਵੀ ਕੀਤਾ, ਕਹਿੰਦਾ ਦੋਰਾਹੇ ਆ, ਕਹਿੰਦਾ ਦਵਾਈ ਲੈ ਕੇ ਵੀ ਉਹ ਦੋਸਤ ਦੇ ਘਰ ਹੀ ਰਵਾਂਗੇ ਵੀ ਸਵੇਰੇ ਆਵਾਂਗੇ।
ਕੋਈ ਲੜਾਈ ਝਗੜਾ ਜਾਂ ਕੁਛ?
ਨਾ ਨਾ, ਲੜਾਈ ਝਗੜਾ ਤਾਂ ਕੁਝ ਵੀ ਨਹੀਂ, ਇਹ ਤਾਂ ਵਿਹਲੇ ਨੇ, ਇਹਨਾਂ ਤੋਂ ਕੋਈ ਕੰਮ ਵੀ ਨਹੀਂ ਆਇਆ, ਕੁਛ ਨਹੀਂ। ਆ ਦਵਾਈ ਚੱਲਦੀ ਸੀਗਾ, ਰੈਸਟ ਤੇ ਸੀ ਬਸ ਇਹ ਤਾਂ ਜੀ।
ਕੋਈ ਨਸ਼ਾ ਪੱਤਾ ਵੀ ਕਰਦੇ ਨੇ?
ਨਸ਼ਾ ਪੱਤਾ ਪਹਿਲਾਂ ਕਰਦੇ ਸੀਗੇ, ਡਰਿੰਕ ਕਰਦੇ ਸੀ ਇਹ।
ਨਾ ਪਤਾ ਨਹੀਂ, ਕੱਲ ਸਾਨੂੰ ਦਵਾਈ ਕਹਿ ਕੇ ਮੈਂ ਦਵਾਈ ਲਿਆਵਾਂ, ਉੱਕਣ ਆ ਗਿਆ ਜੀ ਇਹ।
ਤੇ ਕੌਣ ਨੇ ਇਹ, ਤੁਹਾਡੇ ਕੀ ਲੱਗਦੇ ਨੇ?
ਮੇਰਾ ਸਾਲਾ ਲੱਗਦਾ ਜੀ ਇਹ।
ਕੀ ਨਾਮ ਹੈ ਇਹਨਾਂ ਦਾ?
ਇਹਦਾ ਨਾਮ ਰਾਮ ਦਲਾਰਾ ਜੀ।
ਕਿੰਨੀ ਕੁ ਏਜ ਆ?
ਹੈਲੋ।
ਇਹਦੀ ਉਮਰ ਹੈਗੀ 40 ਕੁ ਸਾਲ ਹੈ ਜੀ।
ਕੋਈ ਲੜਾਈ ਝਗੜਾ ਜਾਂ ਕੁਛ ਕੋਈ ਗੱਲ?
ਨਾ ਜੀ, ਕੋਈ ਲੜਾਈ ਝਗੜਾ ਨਹੀਂ ਇਹੋ ਜਿਹਾ ਕੁਛ ਨਹੀਂ ਹੈਗਾ।
ਹਾਂ।
ਇਹਦਾ ਪੈਸੇ ਲੈ ਕੇ ਆਈ ਕਰੋ ਦਵਾਈ ਨੂੰ।
ਕੀ ਗੱਲਬਾਤ ਕੀ ਲੱਗਦੀ ਹੈ ਪੂਰੀ ਮਾਮਲਾ?
ਹੈਲੋ।
ਬਸ ਇਹੀ ਹੈ ਜੀ, ਇਹ ਨਸ਼ੇ ਦਾ ਉਹ ਸੀ ਜੀ।
ਕਿਸ ਚੀਜ਼ ਦਾ ਨਸ਼ਾ ਕਰਦੇ ਸੀ?
ਬਸ ਆਹੀ ਜੀ ਜਿਹੜਾ ਚੱਲਦਾ ਇਹਦਾ ਨਸ਼ਾ ਆਮ ਚੱਲਦਾ ਅੱਜ ਕੱਲ੍ਹ।
ਕਿ ਵਿਆਹੇ ਹੋਏ ਨੇ ਇਹ?
ਨਹੀਂ ਜੀ, ਕੁਆਰਾ ਵਾ।
ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਦਾਣਾ ਮੰਡੀ ਸਮਰਾਲਾ ਚਾਵਾ ਰੋਡ ਤੇ ਇੱਕ ਵਿਅਕਤੀ ਨੇ ਗਲ ਫਾਹਾ ਲੈ ਲਿਆ ਦਰਖਤ ਦੇ ਨਾਲ। ਉੱਥੇ ਅਸੀਂ ਮੌਕੇ ਤੇ ਪਹੁੰਚੇ ਸੀ। ਉਹਦੇ ਵਾਰਸ ਵੀ ਆਏ ਹੋਏ ਨੇ ਇੱਥੋਂ ਤੇ ਬੰਦਾ ਤਿੰਨ ਕੁ ਮਹੀਨੇ ਤੋਂ ਇਹਨੂੰ ਪੀਲੀਆ ਹੋਇਆ ਸੀ, ਦਵਾਈ ਚੱਲਦੀ ਸੀ ਇਹਦੀ, ਪਰੇਸ਼ਾਨ ਸੀ। ਪਰੇਸ਼ਾਨੀ ਦੀ ਵਜ੍ਹਾ ਨਾਲ ਇਹਨੇ ਫਾਹਾ ਲੈ ਲਿਆ। 40 ਸਾਲ ਦੀ ਉਮਰ ਇਹਦੀ, ਲੇਬਰ ਦਾ ਕੰਮ ਕਰਦਾ ਸੀ ਪਹਿਲਾਂ ਤੇ ਦਿਮਾਗੀ ਪਰੇਸ਼ਾਨ।